ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ। ਬਾਕੀ ਨਾਰਮਲ ਰੇਟ ਹੀ ਸਾਰੇ ਤੁਹਾਨੂੰ ਵਿਖਾਵਾਂਗੇ, ਵੀਡੀਓ ਪੂਰੀ ਵੇਖਿਓ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ।
ਅੱਜ ਮਾਲ ਤੇ ਕਾਫੀ ਬੱਝਾ ਆ, ਪੌਣੀਆਂ 3 ਹੀ ਆ।
ਮਾਲ ਵੀਰ ਜੀ ਰਾਤ ਦਾ ਆਇਆ ਵਾ ਤੇ ਫਿਰ ਮੈਂ ਕਿਹਾ ਦਿਹਾੜੀ ਡੰਗ ਤੁਹਾਨੂੰ ਪਤਾ ਸਾਂਭ ਲਈਏ।
ਕਿੱਧਰੋਂ ਆਇਆ ਰਾਤ ਦਾ?
ਹਾਂ, ਉਧਰੋਂ ਹੀ ਭਾਜੀ, ਮਾਲਵਿਓਂ ਆਇਆ ਮਾਲ ਸਾਰਾ ਹੀ ਆਪਣਾ।
ਅੱਗੇ ਤੇ ਗੰਗਾ ਨਗਰ ਵੱਲੋਂ ਲਿਆਂਦੇ?
ਗੰਗਾ ਨਗਰੋਂ ਹੀ ਭਾਜੀ।
ਅੱਛਾ।
ਹਾਂ, ਸਾਰਾ ਹੀ ਗੰਗਾ ਨਗਰ ਦਾ ਮਾਲ ਆ।
ਠੀਕ ਆ।
ਆਹ ਮਹੀਆਂ ਇਧਰੋਂ ਲਈਆਂ ਆਪਾਂ।
ਆਹ ਤੇ ਇੱਧਰ ਦੀਆਂ ਵਾ, ਜਿਹੜੇ ਅੱਜ ਵੀਡੀਓ 'ਚ ਵਿਖਾਉਣੀਆਂ ਉਹ ਇੱਧਰ ਦੀਆਂ ਵਾ।
ਉਹ ਇੱਧਰ ਦੀਆਂ ਆ ਵੀ ਝੋਟੀ ਆਪਾਂ ਇਧਰੋਂ ਲਈ ਆ।
ਹਾਂਜੀ।
ਇਹ ਕਿ ਮੈਂਹ ਦੇ ਮਗਰ ਕੱਟੀ ਆਈ, ਸੱਜਣ ਮਿੱਤਰ ਆਪਣੇ ਕੋ ਆਈ ਆ।
ਅੱਛਾ।
ਪਿਛਲੇ ਸੂਏ ਕੱਟੀ ਆਈ ਮਹੀਂ ਦੇ ਮਗਰ।
ਅੱਛਾ।
ਤੇ ਉਹਨਾਂ ਚਲੋ ਆਪਾਂ ਇਧਰੋਂ ਲਈ ਆ ਆਪਾਂ ਕੱਟੀ, ਐਵੇਂ ਆਖੀਏ।
ਠੀਕ ਆ।
ਪਰ ਹੈ ਤੇ ਕੱਟੀ ਬੜੀ ਸ਼ੌਕੀਨ ਆ।
ਸੋਹਣੀ ਕੱਟੀ ਆ।
ਉਹ ਮਹੀਆਂ ਵੱਡੀਆਂ ਵੀਰ ਜੀ, ਥੋੜੀਆਂ ਉੱਚੇ ਮੁੱਲ ਵਾਲੀਆਂ ਆ।
ਠੀਕ ਆ।
ਤੇ ਮੈਂ ਚੱਲ ਇਹਨਾਂ ਦੀ ਪਾ ਦਿੰਨੇ ਆ, ਫਿਰ ਉਹਨਾਂ ਦੀ ਪਰਸੋਂ ਪਾਵਾਂਗੇ।
ਉਹ ਅਗਲੀ ਵੀਡੀਓ ਚ ਨਾਲ ਸਿੱਧੀਆਂ ਹੋ ਜਾਊਗੀਆਂ ਨਾ।
ਤਖਵੇਂ ਦੀਆਂ ਸਿੱਧੀਆਂ ਹੋਣ ਵਾਲੀਆਂ ਨਾ ਮਹੀਆਂ।
ਹਾਂਜੀ, ਹਾਂਜੀ।
ਰਾਤ ਦੀਆਂ ਹੁਣ ਛੇ ਮਹੀਆਂ ਆਈਆਂ ਭਾਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਇੱਕ ਸਵੇਰੇ ਵੀਰ ਨਾਲ ਸੌਦਾ ਹੋ ਗਿਆ, ਹੁਣ ਪੰਜ ਹੀ ਆਪਣੇ ਕੋਲ।
ਠੀਕ ਹੈ।
ਹਾਂਜੀ।
ਚਲੋ।
ਕੱਟੀ ਵੇਖੋ ਸ਼ੌਕੀਨ ਕਿੰਨੀ ਵੀਰ ਜੀ।
ਆਹ ਸੋਹਣੀ ਕੱਟੀ ਤੁਹਾਨੂੰ ਦਿਖਾਉਣੀ, ਗੋਲ ਸਿੰਗ ਦੀ ਝੋਟੀ ਆ।
ਤੇ ਮੁੱਲ ਵੀ ਵੀਰ ਜੀ ਉੜਵੇਂ ਹੀ।
ਅੱਛਾ।
ਹਾਂਜੀ।
ਪਹਿਲੇ ਪਹਿਲੇ ਫੋਨ ਤੇ?
ਪਹਿਲੇ ਪਹਿਲੇ, ਜੰਜ ਆਪਾਂ ਆਖੀਦਾ ਨਹੀਂ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ।
ਔਂਸਰਾਂ ਕੱਟੀਆਂ ਦੇ ਮੁੱਲ ਅੱਜ ਦੇ ਦੇਣੀਆਂ ਵੀਰ ਜੀ।
ਸੂਆ ਕਿੰਨਵਾਂ ਜੇ ਇਹਦਾ?
ਪਹਿਲਣ, ਪਹਿਲਣ ਵੀਰ ਜੀ।
ਤੇ ਆ ਮਗਰ ਕੱਟਾ ਕੱਟੀ ਜੇ?
ਮਗਰ ਕੱਟਾ ਜੇ।
ਮਗਰ ਇਹਦੇ ਕੱਟਾ ਆ।
ਹਾਂਜੀ, ਹਾਂਜੀ।
ਕੋਈ ਆਪ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਬੱਚਾ ਆ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਇਹ ਵੀਰ ਜੀ ਲਾ ਲੇ ਕੋਈ ਮਹੀਨੇ ਦਾ, ਇਹ ਲਾ ਲੇ ਦੂੰ ਦਾ, ਇਹ ਲਾ ਲੇ ਤਿੰਨਾਂ ਦਾ। ਹਾਂਜੀ। ਇਹ ਵੀ ਜੋ ਕੁਝ ਆ ਸਾਹਮਣੇ ਹੀ ਆ।
ਹਾਂਜੀ।
ਕਿਉਂਕਿ ਆਪਾਂ ਮਹੀਨੇ ਦਾ ਆਖੀਏ ਜਾਂ ਦੂੰ ਦਾ ਆਖੀਏ, ਗਾਹਕ ਆਖੇ ਵੀ ਨਹੀਂ ਤਿੰਨਾਂ ਦਾ ਹੀ।
ਹਾਂਜੀ, ਹਾਂਜੀ।
ਇਹ ਜੋ ਕੋਈ ਸਾਹਮਣੇ ਵੀਰ ਜੀ, ਇਹਨੂੰ ਬਣੀ ਨੂੰ ਵੀ ਥੋੜਾ ਟਾਈਮ ਹੋ ਗਿਆ ਜੇ।
ਅੱਛਾ।
ਅੱਗੋਂ ਕਿਸੇ ਦੀ ਕਿਸਮਤ ਨਿਕਲ ਆਵੇ, ਆਪਾਂ ਕਹਿ ਨਹੀਂ ਸਕਦੇ।
ਠੀਕ ਹੈ।
1 ਮਹੀਨਾ ਤੇ 10 ਦਿਨ ਹੋ ਗਏ।
ਹਾਂਜੀ, 1 ਮਹੀਨਾ ਤੇ ਇਹਨੂੰ 10 ਦਿਨ ਬਣੀ ਨੂੰ ਵੀ ਹੋ ਗਏ ਜੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਦੁੱਧ ਕਿੰਨਾ ਉਤਰਾ?
ਬਾਕੀ ਪਹਿਲਣ ਆਹ ਵੇਖੋ, ਥਣ ਵੇਖੋ ਪਹਿਲਣ ਦਾ ਹੀ।
ਆ ਦੇਖ ਸਕਦੇ ਹਵਾਨਾ ਜਿਹੜਾ ਇਹਦਾ।
ਦੁੱਧ ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਲੀਟਰ ਵਾਲਾ ਹੋਊਗਾ 8, ਪਰ 7 ਕਿਲੋ ਕਰਕੇ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ, ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦਿਨ ਵੀਰ ਜੀ ਸਾਂਭੀ ਗਈ ਨਾ।
ਅੱਛਾ।
ਤੇ ਦੁੱਧ ਇਹਨੇ 9 ਕਿਲੋ ਕਰ ਜਾਣਾ।
ਠੀਕ ਹੈ।
ਵੇਖੋ ਸ਼ੌਕੀਨੀਆਂ ਕੱਟੀ ਦੀਆਂ ਕਿੰਨੀਆਂ।
ਵੇਖੋ ਵੀਰ ਜੀ।
ਆਹ ਵੱਜੀਆਂ ਵਾ।
ਵੇਖੋ ਕਿੱਡੇ।
ਪੰਜ ਝੋਟੀਆਂ ਜਿਹੜੀਆਂ ਪਰਸੋਂ ਤੁਹਾਨੂੰ ਵਿਖਾਉਣੀਆਂ ਆਹ ਵਾਲੀਆਂ।
ਹਾਂਜੀ ਹਾਂਜੀ।
ਤੇ ਪਰਸੋਂ ਪਾਵਾਂਗੇ ਵੀਰ ਜੀ ਵੀਡੀਓ 'ਚ।
ਆਹ ਦੇਖ ਸਕਦੇ ਜੇ।
ਇੱਕ ਵੀਰ ਜੀ ਰੇੜਾ ਵੀ ਹੈਗਾ ਜੇ, ਉਹ ਰੇੜਾ ਜੇ ਕੋਈ ਭੈਣ ਭਰਾ ਮੰਗੇ ਤਾਂ ਉਹਨੂੰ ਵੀ ਦੇ ਦਾਂਗੇ।
ਇੱਕ ਉਹ ਰੇੜਾ ਜਿਹੜਾ ਆਹ ਵਾਲਾ ਰੇੜਾ ਵੀ ਕਹਿੰਦੇ ਵੇਚ ਦੇਣਾ ਹੈ।
ਆਹ ਜੇ ਮਾਲ ਗੰਗਾ ਨਗਰ ਦਾ।
ਤੇ ਆਹ ਪੰਜ ਝੋਟੀਆਂ।
ਇਹ ਪਾਵਾਂਗੇ ਪਰਸੋਂ ਵਾਲੀ ਵੀਡੀਓ ਵੀਰ ਜੀ। ਪਰਸੋਂ ਵਾਲੀ ਵੀਡੀਓ 'ਚ ਪਾਵਾਂਗੇ।
ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ।
ਚਲੋ ਲੈ ਜਾਓ ਵੀਰ ਜੀ ਇਹਨੂੰ ਫਿਰ।
ਪੂਰੀ ਵੱਡੀ ਵੀਰ ਜੀ ਝੋਟੀ ਆ, ਨਿੱਕੀ ਸਿੰਗੀ ਦੀ। ਚੱਲ ਆ ਵੀ ਪਾ ਦੋ।
ਆ ਵੱਛੀ ਘਰੇ ਰੱਖੀ ਜੇ?
ਇਹਦੇ ਵਿੱਚ ਨਿੱਕੀ ਜੀ ਪਾਲੀ ਜੇ।
ਇਹ ਛੋਟੀ ਜੀ ਪਾਲੀ ਆ।
ਹਾਂਜੀ ਹਾਂਜੀ।
ਇਹ ਕਿਸੇ ਨੇ ਤੋਹਫਾ ਘੱਲਿਆ।
ਠੀਕ ਹੈ।
ਇਹ ਤੋਹਫਾ ਘੱਲਿਆ ਕਿਸੇ ਬੰਦੇ।
ਤੇ ਆ ਬਾਕੀ ਇਹਦੇ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਵਧੀਆ ਵਾ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਬਾਕੀ ਦੇ ਵਿੱਚ ਜਿੰਨੀ ਸ਼ਕੀਨੀਆਂ ਸ਼ਕਾਨੀਆਂ ਕੱਟੀ 'ਚ।
ਹਾਂਜੀ।
ਕੱਟੀ ਦੇ ਵਿੱਚ ਜੀ 75 ਦੀ।
ਹਾਂਜੀ।
ਪਰ ਨਾ ਕਰਨਾ 75 ਤੇ ਨਾ ਕਰਨਾ 70।
ਅੱਛਾ।
ਤੇ ਥਣ ਵੇਖੋ ਵੀਰ ਜੀ, ਐ ਗੁੱਟ ਗੁੱਟ ਤੇ ਲੱਗਾ ਆ। ਕੱਟੀ ਬਸ ਸਾਂਭਣ ਵਾਲੀ ਵੀਰ ਜੀ, ਸੇਵਾ ਨਹੀਂ ਹੋਈ, ਨਾ ਪਾਇਆ ਉਹਨਾਂ ਵੰਡ ਤੇ ਨਾ ਪਾਈ ਖਲ।
ਹਾਂਜੀ।
ਪੱਠਿਆਂ ਦੇ ਸਿਰ ਤੇ ਦੁੱਧ ਕੱਢਦੀ ਰਹੀ ਆ। ਤੁਹਾਨੂੰ ਪਤਾ ਵੰਡ ਵੜੇਵਾਂ ਪਵੇ, ਅੱਜ ਕੱਲ ਦੇ ਡੰਗਰ ਦੁੱਧ ਜ਼ਿਆਦਾ ਵੱਧ ਕੱਢਦਾ, ਓਨਾ ਵੱਧ ਕੱਢੂਗੀ। ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 65,000 ਦੀ ਕੱਟੀ ਦੇ ਦਾਂਗੇ।
ਅੱਛਾ, 65,000 ਦੀ ਦੇ ਦਾਂਗੇ।
65,000 ਦੀ ਕੱਟੀ ਵੀਰ ਜੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਮਾਣ ਤਾਣ ਖੁੱਲੇ ਹੋਣਗੇ ਮੌਕੇ ਤੇ।
ਖੁੱਲਾ ਮਾਣ ਤਾਣ ਕਹਿੰਦੇ ਹੋ ਜਾਊਗਾ।
ਹਾਂਜੀ ਹਾਂਜੀ।
ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ।
ਪਰ ਆਉਣੀ ਥੋੜਾ ਵੀਰ ਜੀ 65,000 ਦੀ, 65 ਦੀਆਂ ਤੇ ਲੋਕ ਪੰਜ ਵੇਚੀ ਜਾਂਦੇ ਔਂਸਰਾਂ ਕੱਟੀਆਂ ਤੇ।
ਠੀਕ ਹੈ।
ਇਹ ਵੀਰ ਜੀ ਭਾਰੀ ਵੇਖੋ।
ਕੱਦ ਵਜਨ ਚ ਚੰਗੀ ਆ।
ਹਾਂਜੀ ਹਾਂਜੀ। ਪੰਜਾਬ ਦੀ ਮੈਂਹ ਵੇਖੋ ਕਿੱਡੀ ਵੱਡੀ ਜੇ।
ਠੀਕ ਹੈ।
ਪੂਰੀ ਵੱਡੀ ਜੇ ਵੀਰ ਜੀ, ਇਹ ਨਹੀਂ ਛੋਟੀ ਆ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ 8 ਕਿਲੋ, 9 ਹੋਊਗਾ, 8 ਕਰਕੇ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਬੱਚਾ ਇਹਦਾ?
ਇਹਦੇ ਮਗਰ ਕੱਟਾ, ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ, ਇਹ ਵੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਵਾ।
ਆਹ ਵੇਖੋ।
ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਚਲੋ ਤੋਰੋ ਫਿਰ ਇਹਨੂੰ।
ਬਾਕੀ ਲੇਵੇ ਲੂਵੇ ਦੀ ਬੜੀ ਸਾਫ਼ ਆ, ਵੇਖੋ ਵੀਰ ਜੀ। ਬਾਕੀ ਕਿਸੇ ਨੇ ਥੋੜੀ ਸਾਂਭੀ ਘੱਟ ਆ।
ਠੀਕ ਹੈ।
ਥਣ ਵੀਰ ਜੀ ਵੇਖੋ।
ਇਹ ਵੀ ਦੁੱਧ ਵੀਰ ਜੀ 10 11 ਕਿਲੋ ਕਰ ਜਾਣਾ, ਖਲ ਖੁਲ ਪਈ ਨਾ ਮੈਂਹ ਨੂੰ।
ਠੀਕ ਹੈ।
ਹਾਂਜੀ ਹਾਂਜੀ। ਅਸੀਂ ਰਾਤ ਚੋਂ ਇਹਨਾਂ ਨੂੰ ਵਿਚਾਰੀਆਂ ਨੂੰ ਕੀ ਕਰ ਦੇਣਾ ਵੀਰ ਜੀ। ਇਹ ਡੇਅਰੀ ਵਾਲਿਆਂ ਦੇ ਵੀਰਾਂ ਦੇ ਮਤਲਬ ਦੀ ਮੈਂਹ ਆ, ਵੱਡੀ ਭਾਰੀ। ਇਹਦੇ ਵਿੱਚ ਹੀ ਕੋਈ ਵੀਰ ਸੇਵਾ ਸੂਵਾ ਵਾਲਾ ਲੈ ਗਿਆ ਨਾ, ਇਹ ਹਾਥੀ ਬਣ ਜਾਣਾ। ਪੂਰੀ ਵੱਡੀ ਜੇ, ਨਾ ਕੋਈ ਛੋਟੀ ਸਮਝ ਕੇ ਵੀਰ ਜੀ ਸੌਦਾ ਕਰੇ।
ਠੀਕ ਹੈ ਜੀ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਵੀਰ ਜੀ ਜਿੱਡੀ ਵੱਡੀ ਮੈਂਹ ਆ, ਕਿਸੇ ਨੇ ਪੂਰੀ ਸਾਂਭੀ ਹੁੰਦੀ, ਰਾਜੀ ਬਾਜੀ ਹੁੰਦੀ ਤੇ ਫਿਰ ਤੇ 80 85 ਦੀ ਭਾਵੇਂ ਵਿਕ ਜਾਂਦੀ।
ਹਾਂਜੀ। ਹਾਂਜੀ। ਹਾਂਜੀ।
ਹੁਣ 70 ਦੀ ਦੇ ਦਈਏ।
ਕਰ ਦਈਏ ਹੋਰ ਮਾਨ।
ਪੂਰੇ ਵੀਰ ਜੀ 65,000 ਦੀ ਦੇ ਦਾਂਗੇ।
ਅੱਛਾ, 65 ਦੀ ਭਾਵੇਂ ਕੋਈ।
ਇਹ ਵੀ 65 ਦੀ, 65 ਦੀ ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ, ਪਰ ਆਉਣੀਆਂ ਨਹੀਂ ਵੀਰ ਜੀ।
ਠੀਕ ਹੈ ਜੀ।
ਦੁੱਧ ਮੰਨ ਲਓ 8-8 ਕਿਲੋ ਦੁੱਧ ਆ ਦੋਵਾਂ ਕੋ, 16 ਕਿਲੋ ਦੁੱਧ ਹੋ ਗਿਆ ਰੋਜ਼, ਤੇ 16 ਕਿਲੋ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਦਾ ਦੁੱਧ ਬਣਦਾ।
ਹਾਂਜੀ। ਠੀਕ ਆ।
ਤੇ ਜੇ ਜੋੜਾ ਇਕੱਠਾ ਕੋਈ ਖੜੂਗਾ ਫਿਰ ਵੱਧ ਮਾਨ ਕਰਾਂਗੇ,
ਤੇ ਮਾਨਤਾਨ ਖੁੱਲੇ ਜੇ ਜੋੜ।
ਅੱਛਾ, ਖੁੱਲਾ ਮਾਨਤਾਨ ਹੋ ਜਾਊਗਾ।
ਫਿਰ ਮਾਨ ਵੱਧ ਕਰਾਂਗੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
ਆਹ ਵੇਖੋ ਵੈੜ ਵੀਰ ਜੀ, ਵੇਖੋ ਪ੍ਰਿੰਟ ਕਿੱਡਾ ਸਾਫ਼ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਮਗਰ?
ਇਹਦੇ ਮਗਰ ਐਰ ਸ਼ਹਿਰ ਵੱਛੀ ਵੀਰ ਜੀ ਵੇਖੋ।
ਇਹਦੇ ਮਗਰ ਵੱਛੀ ਆ ਜਿਹੜੀ, ਉੱਚਾ ਬੱਚਾ ਆ ਚਲੋ ਇਹਦਾ ਵੀ।
ਹਾਂਜੀ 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 ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ 11 ਕਿਲੋ ਤੇ 12 ਵੀ ਹੋ ਸਕਦਾ, ਪਰ 10 ਕਿਲੋ ਲੀਟਰ ਮਰਵਾ ਕੇ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ।
ਵੇਖੋ ਵੀਰ ਜੀ ਦੂਜਾ ਸੂਆ ਵੱਛੀ ਜੇ, ਵੇਖੋ ਕਿੱਡੀ ਸੋਹਣੀ ਸੁਨੱਖੀ। ਇਹ ਵੀ ਵੀਰ ਜੀ ਥੋੜੇ ਟਾਈਮ ਦੀ ਬਣੀ, ਨਿਕਲ ਵੀ ਸਕਦੀ ਜੇ। ਗੁਲਾਬੀ ਰੰਗ ਦਾ ਥਣ ਲੱਗਾ।
ਅੱਜ ਲੈ ਆਓ ਜੀ।
ਸਾਲ ਇੱਕ ਨੂੰ ਵੀਰ ਜੀ ਫੇਰ ਵੱਛੀ ਤਿਆਰ ਹੋਈ ਨਹੀਂ ਮਗਰ ਇਹਦੇ।
ਠੀਕ ਆ।
ਹਾਂਜੀ ਹਾਂਜੀ। ਇਹਦਾ ਤਾਂ ਚੱਲ ਜਿਹੜਾ ਦੁੱਧ ਪੀਣਾ ਪੀਣਾ ਕਿਸੇ ਨੇ, ਇਹਦਾ ਵੀ ਰੇਟ ਨਾਰਮਲ ਹੀ ਆ ਬਸ। ਸਾਲ ਇੱਕ ਨੂੰ ਵੱਛੀ ਫੇਰ ਤਿਆਰ ਹੋ ਜਾਣੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਥੋੜੀ ਜਿਹੀ ਉਧਰ ਨੂੰ ਕਰਿਓ ਵੀਰ ਜੀ, ਇਹਦੇ ਥਣ ਚੰਗੀ ਤਰ੍ਹਾਂ ਦਿਖਾ ਦਈਏ।
ਆਹ ਵੀਰ ਜੀ ਮਾੜੀ ਛਾਂਗ ਲੱਗੀ ਬਾਅਦ ਕੋਈ ਵੀਰ ਭਰਾ ਆਖੇ ਸੌਦਾ ਕਰਕੇ, ਇਹ ਵੱਖਰੀ ਲੱਗੀ ਉਤਲੇ ਬੰਨੇ, ਤੁਹਾਨੂੰ ਪਤਾ ਗਾਵਾਂ ਦੇ ਕਈਆਂ ਦੇ ਲੱਗੀ ਹੁੰਦੀ ਆ।
ਵੱਖਰੇ। ਹਾਂਜੀ, ਇਹ ਵੱਖਰੀ ਆ।
ਇਹ ਥਾਨੂੰ ਨਹੀਂ ਜੇ, ਬਾਕੀ ਠੰਡੀ ਧੀਰੀ ਵੈੜ ਆ ਵੇਖੋ, ਕੋਈ ਪਰਵਾਹ ਥੋੜਾ ਇਹਨੂੰ, ਜਿੰਜ ਮਰਜ਼ੀ ਆਵੇ, ਜਿੰਜ ਮਰਜ਼ੀ ਧਾਰਾਂ ਮਾਰੀ ਜਾਓ।
ਠੀਕ ਆ। ਬਾਕੀ ਸਾਫ ਚਵਾ ਆ ਜੀ।
ਆਹ ਵੇਖੋ ਵੀਰ ਜੀ ਚਵਾ ਬੜਾ ਓਕੇ ਆ।
ਠੀਕ ਆ।
ਆਹ ਵੇਖੋ
ਤੇ ਇਹਦਾ ਵੀ ਮੁੱਲ ਜਾਇਜ਼ ਕਰੀਏ ਤੇ ਬਸ ਫਿਰ ਦੇਣ ਵਾਲੀ ਗੱਲ ਕਰੀਏ।
ਮੁੱਲ ਜਾਇਜ਼ ਹੀ ਵੀਰ ਜੀ ਦਾ ਕਰ ਦਈਏ।
ਕਿੰਨਾ?
ਮੁੱਲ ਤੇ ਵੀਰ ਜੀ ਆਹ ਵੇਖੋ ਜਿੰਨਾ ਤੇ ਲੇਵਾ ਭਾਂਡਾ ਆ, ਇਹ ਤੇ ਆਂਦੀ 45 ਦੀ ਵੇਚਦੇ, ਪਰ ਨਾ ਕਰਨਾ 45 ਤੇ ਨਾ ਕਰਨਾ 40, 35 ਦੀ ਦੇ ਦਈਏ।
ਹਾਂਜੀ। ਅੱਛਾ। ਨਾ 35, ਨਾ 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 35, ਨਾ 35,
ਨਹੀਂ, 35 ਜ਼ਿਆਦਾ ਮੁੱਲ ਡਿਆ ਕਰਨ ਮੁੰਡਾ,
ਨਹੀਂ ਨਹੀਂ,
ਨਾ ਨਾ 30।
ਮੁੰਡਾ ਮੁੱਲ ਜ਼ਿਆਦਾ ਡਿਆ ਜੇ ਕਰਨਾ।
35 ਦੀ ਵਿਕਦੀ ਹੈ ਵੀਰ ਜੀ ਅੱਛੀ।
ਅੱਛਾ,
ਹਾਂਜੀ,
ਨਹੀਂ ਨਹੀਂ,
ਕਿੰਨੇ ਦੀ ਦੇਣੀ ਫਿਰ?
ਪਰ ਮੁਨਾਫਾ ਤੁਹਾਨੂੰ ਵੀ ਪਤਾ ਆਪਣੀ ਹੱਥ ਦਾ, ਮੁਨਾਫਾ ਲਈਦਾ 1000 ਜਾਂ 2000 ਕਹਿ ਕੇ ਗਾਹਕ ਕੋਲ ਲਈਦਾ ਆ।
ਹਾਂਜੀ। ਠੀਕ ਆ।
ਹਾਂਜੀ, ਤਾਂ ਰੇਟ ਨੋਰਮਲ ਪਾਈਦੇ ਵੀਰ ਭਰਾ, ਤੁਹਾਨੂੰ ਪਤਾ ਹੁਣ ਪਰਸੋਂ ਆਪਣੀ ਵੀਡੀਓ ਪਈ ਆ, ਦੋ ਮਈਆਂ ਸੀ, ਉਹ ਹਿਸਾਬ ਨਾਲ ਲੜਨ ਵਾਲਾ ਕੰਮ ਹੋ ਗਿਆ, ਕੋਈ ਵੀਰ ਆਂਦਾ ਮੈਨੂੰ ਦੇ ਦੇ, ਕੋਈ ਆਂਦਾ ਮੈਨੂੰ ਦੇ ਦੇ।
ਹਾਂਜੀ। ਹਾਂਜੀ।
ਹਾਂ ਹਾਂ
ਚਲੋ ਇਹ ਤੇ ਦਈਏ ਕਿਸੇ ਨੂੰ ਨਜਾਇਜ਼ ਹੀ।
32,000 ਦੀ ਵੀਰ ਜੀ ਦਾਂਗੇ, ਖੁੱਲੇ ਮਾਨ ਕਰ ਦਿੰਦੇ ਆ।
ਨਹੀਂ, ਇਹ 32 ਨਹੀਂ, ਅਜੇ ਵੀ ਨਹੀਂ।
ਹਾਂਜੀ, ਤੁਸੀਂ ਕਰ ਦੋ ਫਿਰ ਵੀਰ ਜੀ,
ਹੋਰ ਆਉਂਦੀ ਹੈ, ਹੋਰ ਆਉਂਦੀ ਹੈ ਥੱਲੇ।
ਹੁਣ ਫਿਰ ਤੁਸੀਂ ਆਪਣੀ ਕਰ ਲਓ ਮਰਜ਼ੀ, ਦੱਸ ਦੇ, ਪਰ
ਤੁਸੀਂ ਕਰ ਦੋ।
ਕਰ ਦੋ ਆਪ ਹੀ,
ਮਿਲਣੀ ਨਹੀਂ ਜੇ।
ਪਰ ਵੀਰ ਜੀ ਧੱਕਾ ਨਾ ਕਰਿਓ, ਵੱਛੀ ਬੜੀ ਚੰਗੀ ਜੇ, ਸੋਹਣੀ ਸੋਹਣੀ।
ਜੈਸ ਨੋ ਕਰ। ਇੱਕੋ ਗੱਲ ਕਰਦੀ ਹੈ ਫਿਰ,
ਹਾਂਜੀ,
2000 ਛੱਡ ਦਈਏ 30 ਚੋਂ,
30 ਜੋ 2000 ਛੱਡ ਦਈਏ
30
30 ਚੋਂ,
ਫੇਰ ਤਾਂ ਤੁਸੀਂ ਸਾਨੂੰ ਫੇਰ ਮੇਰਾ ਕਹਾ ਤੁਸੀਂ ਘਰੋਂ
30 ਚੋਂ ਕਿ 32 ਚੋਂ?
30।
ਕਢਾਓ ਆਪਦੀ ਘਰੋਂ।
ਚਲੋ 28,000 ਦੀ ਵੀਰ ਜੀ ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ,
ਹਾਂਜੀ ਹਾਂਜੀ, ਦੇ ਦਾਂਗੇ ਵੀਰ ਜੀ 28 ਦੀ, ਪਰ ਆਉਣੀ ਨਹੀਂ
ਠੀਕ ਹੈ।
ਪਰ ਮਿਲਣੀ ਨਹੀਂ ਜੇ ਵੀਰ ਜੀ,
ਵੀਰ ਜੀ 28 ਦੀ। ਹਾਂਜੀ ਹਾਂਜੀ,
ਅੱਛਾ
ਮਿਲਣੀ ਨਹੀਂ ਜੇ, ਅਸੀਂ ਤੁਹਾਨੂੰ ਕਹਿੰਦੇ ਜੀ।
ਦੁੱਧ ਦੇ ਹਿਸਾਬ ਨਾਲ ਨਹੀਂ ਵੀਰ ਜੀ ਮਿਲਣੀ।
ਅੱਛਾ,
ਦੁੱਧ ਸਾਡੇ ਘਰੋਂ ਕੰਡੇ ਤੇ ਚੜ ਕੇ ਖੜੇ, ਦੁੱਧ 4 ਦਿਨ ਵੱਛੀ ਦੀ ਸੇਵਾ ਆ ਗਈ, ਦੁੱਧ ਨੇ 12 ਕਿਲੋ ਰਮਾਨ ਨਾਲ ਚਵਾਈ ਜਾਣਾ।
ਹਾਂ, ਬਾਕੀ ਵੇਖੋ ਕਰੈਕਟ ਪ੍ਰੂਫ।
ਫਿਰ ਇਹਨੂੰ ਗਰਮੀ ਠੰਡ ਦੀ ਕੋਈ ਪਰਵਾਹ ਨਹੀਂ ਹੈ, ਇਹ ਨਹੀਂ ਵੀ ਘਰ ਖੂਗੀ ਕਿਸੇ ਦੇ ਘਰ ਜਾ ਕੇ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।